ਥਾਣਾ ਸੀਟਵਿੰਡ ਦੀ ਪੁਲਿਸ ਨੂੰ ਬੜੀ ਬੜੀ ਇੱਕ ਸਫਲਤਾ ਮਿਲੀ ਹੈ ਕਿ ਸ਼ੀਗਾ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਆਈ ਹੋਈਆਂ ਸੰਤਾ ਦੇ ਮੋਟਸਕਾ ਚੋਰੀ ਕਰਕੇ ਬਾਹਰ ਭੇਜਦੇ ਸੀ ਲੋਕ ਉਹਨਾਂ ਵਿੱਚੋਂ ਇੱਕ ਦੋਸ਼ੀ ਅਸੀਂ ਬਲਜੀਤ ਸਿੰਘ ਗ੍ਰਫਤਾਰ ਕੀਤਾ ਹੈ ਜਿਹਦੇ ਕੋਲੋਂ ਤਿੰਨ ਮੋਟਸਕੀ ਬਰਾਮਦ ਹੋਏ ਇਹ ਬਲਜੀਤ ਸਿੰਘ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਹੈ ਇਹਨਾਂ ਦਾ ਮੇਨ ਮਕਸਦ ਹੀ ਹੋਵੇ ਸੀਗਾ ਫਿਰੋਜ਼ਪੁਰ ਤੋਂ ਇੱਥੇ ਆਣਾ ਮਥਰ ਟੇਕਰ ਜਾਂ ਨਾ ਟੇਕਰ ਲੇਕਿਨ ਇਥੇ ਮੋਟਰਲ ਚੋਰੀ ਕਰਕੇ ਉੱਥੇ ਗਾਂ ਜਾ ਕੇ ਵੇਚਦੇ ਨੇ ਸੋ ਇਸ ਮਾਮਲੇ ਵਿੱਚ ਅਸੀਂ ਮੁਕਦਮਾ ਦਰਜ ਕਰਕੇ ਤਫ਼ਤੀਸ਼ ਕੀਤੀ ਗਈ ਹੈ ਤੇ ਇਹ ਜਿਹੜੀ ਤਫ਼ਤੀਸ਼ ਹੈ ਇਹਦੇ ਵਿੱਚ ਹੋਰ ਸਾਨੂੰ ਆਸ ਹੈ ਕਿ ਹੋਰ ਮੋਰਸੇਸਾਂ ਮਿਲਣਗੇ ਮਾਰੇ ਕਮਿਸ਼ਨਰ ਪੁਲਿਸ ਉਹਨਾਂ ਦੇ ਹਦਾਇਤਾਂ ਉੱਤੇ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਸਾਡੇ ਐਸਐਚਓ ਸੀਰਜਨ ਰਾਜਵੰਤ ਕੌਰ ਇਹਨਾਂ ਨੇ ਬੜਾ ਸਲਾਬਾ ਜੋ ਕੰਮ ਕੀਤਾ ਹੈ ਆਮ ਤੌਰ ਤੇ ਸਾਨੂੰ ਸ਼ਿਕਾਇਤ ਮਿਲਦੀ ਸੀ ਇਹਦਾ ਸਬਦਵਾਰੀ ਸਾਨੂੰ ਤੇ ਲੱਗਿਓ ਮੋਰਸਲ ਉਸ ਕੋ ਪਿਚੋਰੀ ਹੁੰਦੇ ਨੇ ਸੋ ਇਸ ਵਿੱਚ ਅਸੀਂ ਪਲੇਨ ਕਪੜਾ ਦੇ ਵਿੱਚ ਫੋਰਸ ਵੀ ਲਗਾਈ ਹੈ ਯੂਨੀਫਾਰਮ ਵਾਲੀ ਵੀ ਫੋਰਸ ਲੱਗੀ ਹੈ ਲੇਕਿਨ ਇਹ ਤਿੰਨ ਮੋਰਸਲ ਬਰਾਮਦ ਕਰਕੇ ਬੜਾ ਅਸਲਾਕੋ ਕੰਮ ਕੀਤਾ ਤੇ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਨਾ ਚਾਹਨਾ ਕਿ ਇਹੋ ਜਿਹੇ ਮਾੜੇ ਕੰਮਾਂ ਤੋਂ ਆਪਣੇ ਆਪ ਨੂੰ ਵਰਜੋ ਕਿ ਜਿਹੜੇ ਲੋਕ ਗਲਤ ਕੰਮ ਕਰਦੇ ਐ ਅਸੀਂ ਉਹਨਾਂ ਨੂੰ ਬਿਲਕੁਲ ਠੋਕੇ ਦੇ ਖਿਲਾਫ ਕਾਰਵਾਈ ਕਰੀ ਜਾਗੇ ਧੰਨਵਾਦ